ਜੱਦੀ ਪੁਰਖੀ ਵਿਰਾਸਤਾਂ ਸਾਂਭਣ ਵਾਸਤੇ ਦਿਲ ਦੀ ਅਮੀਰੀ ਚਾਹੀਦੀ ਹੁੰਦੀ, ਨਹੀਂ ਤਾਂ ਤਰੱਕੀ ਦੁਨੀਆ ਨੇ ਬਹੁਤ ਕੀਤੀ ਹੈ। ਇਸ ਵਕਤ ਅਸੀਂ ਪਿੰਡ ਮੇਦਾ ਮਾਜਰਾ 'ਚ ਮੌਜੂਦ ਹੈ, ਤਹਿਸੀਲ ਨੰਗਲ ਔਰ ਜ਼ਿਲ੍ਹਾ ਰੋਪੜ। ਸਾਡੇ ਨਾਲ ਰਾਮਪਾਲ ਜੀ ਮੌਜੂਦ ਨੇ, ਤੁਸੀਂ ਦੇਖ ਪਾ ਰਹੇ ਹੋ ਮੇਰੇ ਨਾਲ ਬੈਠੇ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਅਸੀਂ ਉਸ ਵਿਰਾਸਤ ਦੀ ਗੱਲ ਕਰ ਲੈਂਦੇ ਹਾਂ। ਜੇਕਰ ਅਸੀਂ ਨੰਗਲ ਦੀ ਖਾਸ ਤੌਰ ਤੇ ਗੱਲ ਕਰ ਲਈਏ, ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ ਜਿਹੜੀਆਂ ਨੇ ਪੰਜਾਬ ਦੀਆਂ ਇੱਥੇ ਮਿਲ ਜਾਂਦੀਆਂ ਨੇ। ਇਸ ਵਕਤ ਅੱਜ ਅਸੀਂ ਇੱਕ ਅਜਿਹੀ ਚੱਕੀ ਤੇ ਮੌਜੂਦ ਹਾਂ ਜਾਂ ਕਹ ਲਓ ਘਰਾਟ, ਜਿਨ੍ਹਾਂ ਨੂੰ ਪੁਰਾਣੇ ਜ਼ਮਾਨੇ ਵਿੱਚ ਘਰਾਟ ਕਿਹਾ ਜਾਂਦਾ ਸੀ। ਘਰਾਟ ਜਿੱਥੇ ਕਿ ਆਟਾ ਪੀਸਣ ਤੋਂ ਬਾਅਦ ਉਹਦੇ ਜਿਹੜੇ ਪੌਸ਼ਟਿਕ ਤੱਤ ਹੁੰਦੇ ਨੇ ਉਸੇ ਤਰ੍ਹਾਂ ਆਟੇ ਦੇ ਵਿੱਚ ਰਹਿੰਦੇ ਨੇ ਔਰ ਉਹ ਆਟਾ ਜਿਹੜਾ ਠੰਡਾ ਹੁੰਦਾ। ਔਰ ਅੱਜ ਕੱਲ੍ਹ ਜਿਹੜੀਆਂ ਚੱਕੀਆਂ ਤੇ ਅਸੀਂ ਆਟਾ ਪਿਸਾਉਂਦੇ ਹਾਂ ਉਹ ਆਟਾ ਗਰਮ ਹੁੰਦਾ ਔਰ ਇਹ ਮੰਨਿਆ ਜਾਂਦਾ ਕਿ ਉਹਨਾਂ ਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਨੇ ਉਹ ਖਤਮ ਹੋ ਜਾਂਦੇ ਨੇ। ਲੇਕਿਨ ਹੁਣ ਤੱਕ ਅੱਜ ਦੇ ਇਸ ਦੌਰ ਦੇ ਵਿੱਚ ਘਰਾਟ ਜਿਹੜੇ ਨੇ ਹਲੇ ਵੀ ਚਾਲੂ ਰੱਖੇ ਨੇ ਰਾਮਪਾਲ ਉਹਨਾਂ ਨੇ। ਉਹਨਾਂ ਨਾਲ ਗੱਲਬਾਤ ਕਰਦੇ ਕਦੋਂ ਤੋਂ ਇਹ ਘਰਾਟ ਜਿਹੜਾ ਚੱਲਦਾ ਆ ਰਿਹਾ ਹੈ। ਰਾਮਪਾਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਹਾਂਜੀ, ਇਹ ਘਰਾਟ ਬਹੁਤ ਦੇਰ ਚੱਲਦੇ ਆ ਜੀ, ਸਾਡੀ ਜੱਦੀ ਚੱਲਦੀ ਆ ਗਈ ਜੀ ਘਰਾਟਾਂ ਦੀ।
ਅੱਛਾ ਜੀ।
ਹਾਂਜੀ ਹਾਂਜੀ, ਜੱਦੀ ਚੱਲਦੀ ਆ ਗਈ ਸਾਡੀ।
ਕੁਛ ਤੁਹਾਨੂੰ ਯਾਦ ਹੋਵੇ, ਜਿਵੇਂ ਕਈ ਵਾਰ ਹੁੰਦਾ ਨਾ ਕਿ ਸਿਆਣੇ ਜਿਹੜੇ ਆ ਉਹ ਘਰ 'ਚ ਗੱਲਾਂ ਕਰਦੇ ਆ ਬੇ ਇੰਨਾ ਟਾਈਮ ਹੋ ਗਿਆ, ਮੰਨ ਲਓ ਤੁਹਾਡੇ ਦਾਦੇ ਪੜਦਾਦੇ, ਕੁਛ ਸੁਣਿਆ ਕਦੀ ਵੀ ਕਿਹਨਾਂ ਨੇ ਸ਼ੁਰੂ ਕੀਤਾ ਸੀ?
ਇਹ ਸਾਡੇ ਪੜਦਾਦਿਆਂ ਦੇ ਸ਼ੁਰੂ ਹੋਇਆ ਵਾ ਕੰਮ ਜੀ, ਇਹ ਪੜਦਾਦਿਆਂ ਦੇ ਸ਼ੁਰੂ ਹੋਇਆ ਵਾ।
ਅੱਛਾ
ਹਾਂਜੀ ਹਾਂਜੀ ਹਾਂਜੀ, ਚੱਲਦਾ ਹੀ ਆ ਗਿਆ ਸਾਡਾ ਇਹ ਕੰਮ ਇਹ ਜੀ, ਚੱਲਿਆ ਹੀ ਕਰਦਾ ਅੱਜ ਤੱਕ ਵੀ ਚੱਲਿਆ ਹੀ ਕਰਦਾ ਹੈ।
ਅੱਛਾ ਅੱਛਾ।
ਹਾਂਜੀ ਹਾਂਜੀ।
ਅੱਗੇ ਤੁਹਾਡੇ ਬੱਚੇ ਹੈ?
ਬੱਚੇ ਹੈਗੇ, ਚਾਰ ਮੁੰਡੇ ਆ ਜੀ।
ਅੱਛਾ
ਹਾਂਜੀ ਹਾਂਜੀ, ਤੇ ਉਹ ਵੀ ਸ਼ਾਇਦ ਉਹ ਵੀ ਇਹੀ ਕੰਮ ਕਰਨਾ, ਇੱਕ ਦੋ ਕਰੂਗਾ ਕੰਮ ਇਹੀ। ਹਾਂ ਹਾਂ, ਕੋਈ ਤਾਂ ਕਰੂਗਾ ਜੀ ਇੱਕ ਦਾ।
ਅੱਛਾ, ਕੋਈ ਤਾਂ ਕਰੋ। ਅੱਛਾ, ਠੀਕ ਹੈ।
ਹਾਂਜੀ,
ਫਿਰ ਤੁਹਾਡਾ ਕਦੀ ਦਿਲ ਨਹੀਂ ਕੀਤਾ ਕਿ ਚਲੋ ਜਿਵੇਂ ਲੋਕੀ ਹੋਰ ਐਡਵਾਂਸ ਕਰ ਲੈਂਦੇ ਥੋੜਾ ਕੰਮ, ਵੀ ਉਸ ਤਰੀਕੇ ਜੇ ਕਰ ਲਿਆ ਜਾਵੇ?
ਕੰਮ ਆਪੇ ਕਰੀਦਾ ਸਾਰਾ ਜੀ, ਜਿਹੜਾ ਚੱਕੀ ਦਾ ਕੰਮ ਹੈ ਆਪੇ ਕਰੀਦਾ ਸਾਰਾ, ਲੋਹਾਰਾ ਤਰਖਾਣਾ ਜੋ ਵੀ ਹੈ ਸਾਰਾ ਆਪੇ ਕਰੀਦਾ, A to Z ਕੰਮ ਆਪੇ ਕਰ ਲੈਂਦੇ ਅਸੀਂ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕਦੀ ਏਦਾਂ ਨਹੀਂ ਸੋਚਿਆ ਕਿ ਥੋੜਾ ਬਦਲਾਵ ਲਿਆਈਏ, ਜਿਵੇਂ ਅੱਜ ਕੱਲ੍ਹ ਮਾਡਰਨ ਤਰੀਕੇ ਨਾਲ ਚੱਲਦੇ ਆ ਲੋਕੀ?
ਨਹੀਂ ਜੀ, ਬਦਲਾਵ ਤਾਂ ਫਿਰ ਬਿਜਲੀ ਨਾਲ ਹੀ ਆ ਸਕਦਾ, ਇਹ ਚੱਲਦਾ ਪਾਣੀ ਨਾਲ, ਪਾਣੀ ਕਰਕੇ ਫਿਰ ਇਹ ਘਰਾਟ ਮਸ਼ਹੂਰ ਗਏ। ਬਿਜਲੀ ਤਾਂ ਥਾਂ ਥਾਂ ਲੱਗੀ ਵੀ, ਥਾਂ ਥਾਂ ਮਸ਼ੀਨਾਂ ਲੱਗੀ ਵੀਆਂ, ਪਰ ਜਿਹੜਾ ਇਹ ਆਟਾ ਹੈ ਇਹ ਸਾਰੀ ਦੁਨੀਆ ਤੋਂ ਨਿਆਰਾ ਹੀ ਹੈ, ਕਿਉਂਕਿ ਇਸ ਆਟੇ ਦੇ ਵਿੱਚ ਇਹ ਠੰਡਾ ਆਟਾ ਹੁੰਦਾ, ਇਹ ਜਿਹੜਾ ਚੱਕੀ ਦਾ ਆਟਾ ਉਹ ਗਰਮ ਹੁੰਦਾ, ਜਿਹੜੇ ਤੱਤ ਗਏ ਉਹ ਜਲ ਜਾਂਦੇ, ਜਿਹੜੇ ਇਸ ਆਟੇ ਦੇ ਤੱਤ ਨਾ ਉਹ ਵਿੱਚ ਹੀ ਰਹਿੰਦੇ ਸਾਰੇ। ਇਸ ਕਰਕੇ ਇਸ ਆਟੇ ਦੀ ਮਸ਼ਹੂਰੀ ਇਹੀ ਹੈ ਵੀ ਇਹ ਆਟਾ ਮਿੱਠਾ ਵੀ ਹੁੰਦਾ ਖਾਣ ਨੂੰ।
ਅੱਛਾ ਜੀ।
ਜਿਹੜਾ ਮੱਕੀ ਦਾ ਆਟਾ ਹੈ ਉਹ ਸਾਰੀ ਦੁਨੀਆ ਬਾਹਰ ਦੇ ਲੋਕ ਲੈ ਕੇ ਜਾਂਦੇ, ਜਿੱਦਾਂ ਅਮਰੀਕਾ, ਇੰਗਲੈਂਡ ਹੈ, ਬਾਹਰ ਦੁਬਈ ਦੇ ਸਾਡੇ ਮੁੰਡੇ ਇੱਥੇ ਜਾਂਦੇ, ਫਿਰ ਉਹ ਆਟਾ ਨਾਲ ਲੈ ਕੇ ਜਾਂਦੇ, ਉਹ ਫਿਰ ਉਹਨਾਂ ਲੋਕਾਂ ਨੂੰ ਆਟਾ ਖਿਲਾਉਂਦੇ।
ਅੱਛਾ। ਹੂੰ। ਅੱਛਾ
ਫਿਰ ਉਹ ਲੋਕ ਯਾਰ ਆਟਾ ਖਾਂਦੇ ਮੱਕੀ ਦਾ, ਤਾਂ ਉਹ ਕਹਿੰਦੇ ਇਹ ਆਟਾ ਕਿੱਥੋਂ ਆਇਆ ਵਾ? ਫਿਰ ਉਹ ਕਹਿੰਦੇ ਇਹ ਆਟਾ ਸਾਡੇ ਘਰਾਟ ਚੱਲਦੇ, ਇਹ ਘਰਾਟਾਂ ਦਾ ਆਟਾ ਹੈ।
ਅੱਛਾ ਅੱਛਾ
ਇਸ ਕਰਕੇ ਸਾਡੇ ਘਰਾਟ ਬਹੁਤ ਮਸ਼ਹੂਰ ਗਏ ਹੈ।
ਅੱਛਾ।
ਇਸ ਕਰਕੇ ਹੀ ਹੈ ਇਹ ਪਾਣੀ ਨਾਲ ਚੱਲਿਆ ਕਰਦੇ, ਇਹ ਆਟਾ ਠੰਡਾ ਰਹਿੰਦਾ ਹੈ, ਆਟਾ ਮਿੱਠਾ ਹੁੰਦਾ ਹੈ।
ਹੂੰ। ਅੱਛਾ, ਇਹ ਪਾਣੀ ਕਿੱਥੋਂ ਆਉਂਦਾ ਜਿਹੜਾ ਪਿੱਛੋਂ ਪਾਣੀ ਆਉਂਦਾ?
ਹਾਂਜੀ, ਇਹ ਪਾਣੀ ਨਹਿਰ ਦਾ ਆਇਆ ਕਰਦਾ ਜੀ ਇਹ। ਹਾਂ, ਭਾਖੜੇ ਦੇ ਪਾਣੀ ਆਉਂਦਾ, ਨਹਿਰ ਦਾ ਪਾਣੀ ਆਉਂਦਾ ਸਾਨੂੰ। ਹਾਂਜੀ, ਨਹਿਰ ਦਾ ਹੀ ਹੈ।
ਤੇ
ਹਾਂਜੀ, ਇਹ ਇਹਦੀ ਚੱਲੇ ਰਹਿੰਦੀ ਹੈ। ਇਹ ਪਾਣੀ ਚੱਲੇ ਸਾਡੇ ਛੱਡਿਆ ਸਾਡੇ ਵਾਸਤੇ ਉਹਨੇ। ਅਸੀਂ ਗਰੀਬ ਲੋਕ ਹੈ ਤੇ ਇਹ ਪਾਣੀ ਨਾ ਹੋਣੀ ਸਾਡੇ ਵਾਸਤੇ ਛੱਡਿਆ ਪਾਣੀ ਇਹ। ਤੇ ਪਿੱਛੇ ਆਏ ਸੀ ਉਹ ਕਹਿੰਦੇ ਪਾਣੀ ਦੀ ਬਹੁਤ ਸ਼ੋਰਟ ਹੈ, ਇਹ ਪਾਣੀ ਬੰਦ ਕਰਨਾ ਅਸੀਂ। ਅਸੀਂ ਕਿਹਾ ਅਸੀਂ ਗਰੀਬ ਬੰਦੇ ਆ, ਸਾਡਾ ਰੁਜ਼ਗਾਰ ਹੈ, ਇਹ ਚੱਲਦਾ ਹੀ ਆ ਗਿਆ, ਤੇ ਹੁਣ ਤੁਸੀਂ ਪਾਣੀ ਬੰਦ ਕਰਤਾ ਤਾਂ ਅਸੀਂ ਫਿਰ ਕੀ ਕਰਾਂਗੇ ਹੋਰ? ਫਿਰ ਉਹ ਕਹਿੰਦੇ ਨਹੀਂ ਵੀ ਇਹ ਪਾਣੀ ਬੰਦ ਨਹੀਂ ਕਰਨਾ ਹੁੰਦਾ, ਇਹ ਪਾਣੀ ਨੂੰ ਜਿਹਨੇ ਛੱਡਿਆ ਵਾ ਛੱਡਿਆ ਵਾ ਜੀ, ਪੱਕਾ ਇਹ ਪਾਣੀ ਸਾਨੂੰ ਮਿਲਿਆ ਵਾ, ਇਹ ਰੱਬ ਦੀ ਦੇਣ ਹੈ।
ਅੱਛਾ।